ਹਾਂਜੀ, ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਜੀ Napier, ਜਿਹੜਾ ਕਿ ਹੈਮਿਲਟਨ ਤੋਂ ਪੰਜ ਛੇ ਘੰਟੇ ਦੀ ਵਾਟ ਤੇ ਸਥਿਤ ਹੈ। ਤੇ ਇੱਥੇ ਆਪਾਂ ਅੱਜ ਦੇਖਦੇ ਹਾਂ ਵੀ ਕੀ ਕੀ ਦੇਖਣ ਨੂੰ ਮਿਲਦਾ ਆਪਾਂ ਨੂੰ। ਬੀਚ ਆ, ਠੀਕ ਹੈ ਜੀ, ਹੌਟ ਵਾਟਰ ਵਾਲੇ ਪੂਲ ਪਾਲ ਨੇ ਤੇ ਹੋਰ ਵੀ ਇੱਥੇ ਕਾਫੀ ਚੀਜ਼ਾਂ ਹੈਗੀਆਂ ਨੇ, ਤੁਹਾਨੂੰ ਐਕਸਪਲੋਰ ਕਰਾਉਂਦੇ ਆ। ਸਾਡੇ ਨਾਲ ਤੁਸੀਂ ਜੁੜੇ ਰਹੋ ਤੇ ਤੁਹਾਡਾ ਵਧੀਆ ਐਂਟਰਟੇਨਮੈਂਟ ਕਰਾਂਗੇ ਅੱਜ। ਲੋ ਜੀ, ਮੁੰਡੇ ਸਾਡੇ ਨਾਲ ਦੇ ਤਿਆਰ ਹੋ ਗਏ ਸਾਰੇ, ਦੇਖ ਸਕਦੇ ਹੋ ਤੁਸੀਂ। ਦੀਪੂ ਬਾਈ ਉਧਰ, ਜੰਟਾ ਬਾਈ ਨਵੇਂ ਬੂਟ ਪਾਏ ਆ ਉਹਨੇ, ਪੈਂਤੀ ਸੌ ਰੁਪਏ ਦੇ ਲਿਆ ਇੰਡੀਆ ਤੋਂ। ਤੇ ਬਾਕੀ ਹਾਂਜੀ ਨਾਵ ਜੀ ਤੁਹਾਡੀ ਟੌਰ।
ਨਹੀਂ, ਪੈਂਤੀ ਸੌ ਦੇ ਨਹੀਂ ਮਾਮਾ।
ਹਾਂ, ਕਿੰਨੇ ਦੇ?
ਪੈਂਤੀ ਸੌ ਦੇ ਫੁੱਲ ਪ੍ਰਾਈਸ ਸੀ।
ਹਾਂ, ਹਾਫ
ਨੱਬੇ ਪਰਸੈਂਟ ਆਫ ਤੇ ਲੈ।
ਨੱਬੇ ਪਰਸੈਂਟ, ਨੜਿੰਨਵੇਂ ਪਰਸੈਂਟ ਆਫ ਤੇ।
ਜਾਣੀ ਕਿ ਨੜਿੰਨਵੇਂ ਡਾਲਰ ਦੇ। ਚਲੋ ਫਿਰ ਹੱਥ ਲਈ ਆ ਜਾਓ। ਹੁਣ ਆਪਾਂ ਟਾਊਨ ਸੈਂਟਰ ਜਾ ਰਹੇ ਹਾਂ ਜੀ, ਬਾਜ਼ਾਰ ਆਪਣਾ ਹੁੰਦੇ ਹੋਏ। ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਇੱਥੇ ਪਾਮ ਟਰੀਜ਼ ਵਗੈਰਾ ਲਾਏ ਹੋਏ ਆ। ਸੋ ਇਹ ਦੇਖ ਸਕਦੇ ਹੋ ਤੁਸੀਂ ਟਾਊਨ ਦੀ ਮਾਰਕੀਟ ਆ ਤੇ ਬਹੁਤ ਸੋਹਣਾ ਅੱਜ ਦਾ ਵੈਦਰ ਵੀ ਆ। ਤੇ ਸਾਹਮਣੇ ਸਾਹਮਣੇ ਪਾਮ ਟਰੀ ਦੇਖੋ ਤੁਸੀਂ, ਇਹਨਾਂ ਦਾ ਕੱਦ ਦੇਖੋ, ਮੂਸੇ ਵਾਲੇ ਦੇ ਕਹਿਣ ਵਾਂਗੂ ਵੀ ਕਿੱਡੇ ਘੈਂਟ ਲੱਗਦੇ ਆ। ਸੋ ਤੁਸੀਂ ਦੇਖ ਸਕਦੇ ਹੋ ਟਾਊਨ ਕਿੱਦਾਂ ਪਹਾੜਾਂ ਦੇ ਉੱਤੇ ਵਸਿਆ ਹੈ ਜੀ। ਤੇ ਇਹ ਹੋ ਗਈ ਐਂਟਰੀ ਟਾਊਨ ਦੀ ਤੇ ਵੱਖਰੇ ਜਿਹੇ ਤਰੀਕੇ ਦਾ ਬਹੁਤ ਸੋਹਣਾ ਬਣਾਇਆ ਹੋਇਆ ਇਹਨਾਂ ਨੇ, ਪੁਰਾਣੇ ਪੁਰਾਣੇ ਜ਼ਮਾਨੇ ਦਾ। ਵੱਖਰੇ ਵੱਖਰੇ ਇੱਥੇ ਤਰ੍ਹਾਂ ਦੇ ਲੋਕ ਇੱਥੇ ਰਹਿੰਦੇ ਆ, ਤੁਸੀਂ ਦੇਖ ਸਕਦੇ ਹੋ। ਅੱਜ ਥੋੜਾ ਕੁਆਇਟ ਹੈ ਕਿਉਂਕਿ ਐਤਵਾਰ ਆ ਜੀ, ਲੋਕੀ ਘੁੰਮਣ ਗਏ ਆ ਲੌਂਗ ਵੀਕਐਂਡ ਕਰਕੇ।
ਸਾਰੀਆਂ ਉਹੀ ਆ ਵਿੰਟੇਜ।
ਵਿੰਟੇਜ ਬਿਲਡਿੰਗਸ ਬਣੀਆਂ ਪੁਰਾਣੇ ਸਟਾਈਲ ਦੀਆਂ, ਜਿੱਦਾਂ ਗੋਰਿਆਂ ਨੇ ਆਪਣੇ ਸਮੇਂ 'ਚ ਬਣਾਈਆਂ ਸੀ, ਉਹ ਹੱਲੇ ਵੀ ਮੌਜੂਦ ਨੇ, ਤੁਸੀਂ ਦੇਖ ਸਕਦੇ ਹੋ ਉਰੇ ਤੇ ਬਹੁਤ ਸੋਹਣੀਆਂ ਲੱਗ ਰਹੀਆਂ।
ਕੁਝ ਪਰਸੈਂਟ ਤੱਕ ਹੀ ਚੇਂਜ ਕਰ ਸਕਦੇ
ਹਮ ਇਹਨਾਂ ਦਾ ਇੱਥੇ ਰੂਲ ਆ ਵੀ ਜਾਣੀ ਕਿ ਜਿਹੜਾ ਦੇਖੋ ਉੱਨੀ ਸੌ ਤੇਤੀ ਲਿਖਿਆ, ਜਾਣੀ ਕਿ ਜਿੱਦਾਂ ਦਾ ਇਹਨਾਂ ਨੇ ਬਣਾਇਆ ਸੀ ਗੋਰਿਆਂ ਨੇ, ਉਦਾਂ ਦਾ ਹੀ ਇਹਨਾਂ ਨੂੰ ਰੱਖਣਾ ਪੈਂਦਾ ਆ, ਕਿਉਂਕਿ ਇਹੀ ਇਹਨਾਂ ਦੀ ਖਾਸੀਅਤ ਆ, ਇਹੀ ਚੀਜ਼ਾਂ ਲੋਕ ਦੇਖਣ ਆਉਂਦੇ ਆ। ਤੇ ਬਾਕੀ ਇੱਥੇ ਦੇ ਆ ਫੇਮਸ ਰੈਸਟੋਰੈਂਟ ਨੇ ਇੱਧਰ, ਤੁਸੀਂ ਦੇਖ ਸਕਦੇ ਆ। ਅੱਜ ਮੌਸਮ ਵਧੀਆ ਤੇ ਲੋਕੀ ਫਿਰ ਵੀ ਜਾਣੀ ਕਿ ਘਰੋਂ ਨਿਕਲੇ, ਇੰਜੋਏ ਕਰ ਰਹੇ ਆ। ਤੇ ਹੋਰ ਮਹਾਰਾਜ ਜੀ ਇੱਥੇ ਦੀ ਦੱਸੋ ਖਾਸੀਅਤ ਕੋਈ ਤੁਸੀਂ।
ਹਾਂ। ਹਾਂ, ਕਾਫੀ ਨੂੰ ਸੋਚ ਲੈਂਦਾ। ਵਾਈਨਰੀ ਦਾ ਮਸ਼ਹੂਰ ਇੱਥੇ ਦੀ ਵਾਈਨਰੀ ਤਾਂ ਬਹੁਤ ਮਸ਼ਹੂਰ ਹੈ।
ਸੋਚ ਲਓ, ਕੋਈ ਗੱਲ ਨੀ। ਕਾਹਦੇ ਚ? ਵਾਈਨਰੀ ਚ?
ਵਾਈਨਰੀਜ਼ ਵਾਈਨਰੀ
ਓਕੇ, ਇੱਥੇ Napier ਦੇ ਵਿੱਚ ਵਾਈਨਸ ਵੀ ਕਹਿੰਦੇ ਬਣਦੀਆਂ ਨੇ, ਯਾਨੀ ਕਿ ਵਾਈਨ ਦੇ ਇੱਥੇ ਕਹਿ ਲਓ ਵੀ ਉਹ ਨੇ ਕਾਰਖਾਨੇ ਜਿੱਥੇ ਵਾਈਨਾਂ ਬਣਾਉਂਦੇ ਨੇ, ਯਾਨੀ ਕਿ ਇੱਥੇ ਦਾਰੂ ਕੱਢਣੀ ਲੀਗਲ ਆ ਜੀ।
ਬਹੁਤ ਮਸ਼ਹੂਰ।
ਬਾਕੀ ਤੁਸੀਂ ਦੇਖ ਸਕਦੇ ਹੋ ਰੌਣਕ ਮੇਲਾ ਇੱਥੇ ਪੂਰਾ ਆ। ਇੱਥੇ ਦੇ ਬਾਜ਼ਾਰ ਬਹੁਤ ਸੋਹਣੇ ਆ ਜੀ, ਜਾਣੀ ਕਿ ਦੇਖ ਕੇ ਬੰਦੇ ਦੀ ਭੁੱਖ ਲਹਿੰਦੀ ਆ। ਬਟ ਉਹਦੇ ਨਾਲ ਨਾਲ ਪ੍ਰੋਬਲਮ ਇਹ ਹੈ ਕਿ ਇੱਥੇ ਸਾਰਾ ਕੁਝ ਪੰਜ ਵਜੇ ਜਾਂ ਹੱਦ ਛੇ ਵਜੇ ਬੰਦ ਹੋ ਜਾਂਦਾ, ਜਿਹਦੇ ਕਰਕੇ ਅਸੀਂ ਲੋਕ ਓਨਾ ਇੰਜੋਏ ਨਹੀਂ ਕਰ ਪਾਉਂਦੇ ਜਿੱਦਾਂ ਆਪਾਂ ਇੰਡੀਆ ਤਾਂ ਰਾਤ ਦੇ ਗਿਆਰਾਂ ਗਿਆਰਾਂ ਬਾਰਾਂ ਵਜੇ ਤੱਕ ਵੀ ਕੁਛ ਵੀ ਤੁਸੀਂ ਜਾਣਾ ਬਾਹਰ ਖਾ ਸਕਦੇ ਹੋ। ਬਟ ਇੱਥੇ ਇਦਾਂ ਦਾ ਮਾਹੌਲ ਘੱਟ ਆ ਕਿ ਹਾਂ ਮੈਕਡੋਨਲਡ ਵਗੈਰਾ ਤੁਹਾਨੂੰ ਮਿਲ ਜਾਣਗੇ, ਬਟ ਆਮ ਸ਼ਾਪਸ ਵਗੈਰਾ ਸਾਰੀਆਂ ਬੰਦ ਹੋ ਜਾਂਦੀਆਂ ਨੇ। ਜਿੱਦਾਂ ਬਾਜ਼ਾਰ 'ਚ ਗੇੜੀ ਗੂੜੀ ਦੇਣੀ ਹੋਵੇ ਤਾਂ ਉਹ ਚੀਜ਼ ਵਾਲਾ ਸਵਾਦ ਇੱਥੇ ਥੋੜ੍ਹਾ ਜਿਹਾ ਘੱਟ ਆ। ਬਾਕੀ ਕੁੱਲ ਮਿਲਾ ਕੇ ਦਿਨੇ ਦਿਨੇ ਇੰਜੋਏ ਪੂਰਾ ਆ ਜੀ। ਤੁਸੀਂ ਦੇਖ ਸਕਦੇ ਆ, ਦੇਖੋ ਪੁਰਾਣੀ ਬਿਲਡਿੰਗ ਕਿੱਦਾਂ ਦੀ ਆ। ਹੂੰ ਆਹ ਦੇਖੋ, ਆਹ ਬੈਂਕ ਆ ਜੀ ਪੁਰਾਣੇ ਸਮੇਂ ਦੀ, ਤੇ ਅੱਜ ਉਹਨੂੰ ਨਵੇਂ ਤਰੀਕੇ ਨਾਲ ਯੂਜ਼ ਕਰ ਰਹੇ, ਬਟ ਹੈ ਫਿਰ ਵੀ ਪੁਰਾਣੀ।
ਅੰਦਰੋਂ ਸੇਮ ਹੀ ਰੱਖਿਆ ਨਾ।
ਹੂੰ ਸੋ ਇਹ ਟਾਊਨ ਦੇ ਬਾਹਰ-ਬਾਹਰ ਦਾ ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਸੋਹਣਾ ਵਿਊ ਆ, ਬਿਲਡਿੰਗ ਕਿੰਨੀਆਂ ਸੋਹਣੀਆਂ ਬਣੀਆਂ। ਨਾਲ ਦੀ ਨਾਲ ਜੇ ਤੁਹਾਨੂੰ ਦੱਸੀਏ ਤਾਂ ਇੱਧਰਲੇ ਸੱਜੇ ਹੱਥ ਬੀਚ ਆ ਜੀ, ਬਹੁਤ ਵਧੀਆ।
ਇਹ ਤੇ ਜਦੋਂ ਜੱਟ ਪਾਣੀ ਆਇਆ ਨਾ, ਸਮੁੰਦਰੀ ਤਾਂ ਚੜ ਗਿਆ ਨਾ।
ਇੱਥੇ ਮੈਂ ਦੱਸਦਾ, ਇੱਥੇ ਓਲਡ ਪ੍ਰਿਜ਼ਨ ਆ, ਇੱਥੇ ਲਾਗੇ ਹੀ ਆ, ਆਪਾਂ ਕੱਲ੍ਹ ਨੂੰ ਜਾ ਸਕਦੇ ਹਾਂ।
ਹੂੰ ਓਲਡ ਪ੍ਰਿਜ਼ਨ, ਅੱਛਾ ਹਾਂਜੀ, ਓਕੇ।
ਹਾਂ, ਜਿਹੜੀ ਮੰਗਲ ਮੌਬ ਗੈਂਗ ਸਟਾਰਟ ਹੋਈ ਇਸ ਪ੍ਰਿਜ਼ਨ ਦੇ ਵਿੱਚੋਂ ਸਟਾਰਟ ਹੋਈ ਸੀ।
ਸੋ ਇੱਥੇ ਬਹੁਤ ਪੁਰਾਣੀ ਇੱਕ ਜੇਲ੍ਹ ਆ ਜੀ, ਜਿਹੜੀ ਕਿ ਗੈਂਗਸਟਰਸ ਦਾ ਯਾਨੀ ਕਿ ਕਹਿ ਲਓ ਅਨੁਵਾਦ ਜਾਂ ਉਹਨਾਂ ਦੀ ਸ਼ੁਰੂਆਤ ਇੱਥੋਂ ਹੋਈ ਆ, ਤੇ ਉਹ ਵੀ ਆਪਾਂ ਤੁਹਾਨੂੰ ਨਾਲ ਜੋੜ ਕੇ ਜ਼ਰੂਰ ਦਿਖਾਵਾਂਗੇ ਬਾਈ ਕਹਿੰਦਾ। ਤੇ ਇੱਧਰ ਬਲੱਫ ਹਿੱਲ ਲੁੱਕ ਆਊਟ ਆ, ਇਹ ਕੀ ਆ ਬਈ?
ਉਧਰ ਚੱਲੇ
ਅੱਛਾ, ਉੱਧਰ ਹੀ ਚੱਲੇ ਆ। ਆਹ ਦੇਖੋ ਜੀ, ਇੱਧਰ ਬੀਚ ਆ, ਤੁਸੀਂ ਦੇਖ ਸਕਦੇ ਹੋ।
ਓਏ, ਸਿੱਧਾ ਲੰਘ ਚੱਲੇ।
ਤੇ ਆਹ ਹੈਗੀ ਆ ਚੜ੍ਹਾਈ ਹੁਣ ਜਿੱਧਰ ਆਪਾਂ ਜਾ ਰਹੇ ਹਾਂ ਜੀ, ਬਲੱਫ ਹਿੱਲ ਲੁੱਕ ਆਊਟ ਆ, ਉੱਥੋਂ ਯਾਨੀ ਕਿ ਬਹੁਤ ਸੋਹਣਾ ਵਿਊ ਆ, ਉਹ ਤੁਹਾਨੂੰ ਆਪਾਂ ਦਿਖਾਵਾਂਗੇ ਕਿੱਦਾਂ ਦਾ ਲੱਗਦਾ। ਬੱਲੇ ਵੀ ਇਹ ਬਹੁਤ ਚੜ੍ਹਾਈ ਆ ਬਾਈ, ਨੈਣਾ ਦੇਵੀ ਨਾਲੋਂ ਵੀ ਜ਼ਿਆਦਾ ਚੜ੍ਹਾਈ ਲੱਗਦੀ ਇਹਦੀ, ਬਹੁਤ ਜ਼ਿਆਦਾ ਚੜ੍ਹਾਈ, ਗੱਡੀ ਦਾ ਪੂਰਾ ਜ਼ੋਰ ਲੱਗਦਾ ਜੀ ਦੇਖੋ ਇੰਨੀ ਚੜ੍ਹਾਈ ਤੇ। ਤੇ ਹੁਣ ਆਪਾਂ ਤੁਹਾਨੂੰ ਪੂਰੇ ਟੀਸੀ ਤੇ ਚੜ੍ਹ ਕੇ ਦਿਖਾਵਾਂਗੇ ਵੀ ਕਿੱਥੇ ਜਾ ਰਹੇ ਆ ਆਪਾਂ। ਗੱਡੀ ਉਦਾਂ ਫਾਹੇ ਵੜਦੀ ਜਾਂਦੀ ਬਾਈ ਤੇਰੀ। ਤੇ ਆਹ ਗਏ ਵੀਰੇ, ਆਹ ਵੀ ਰੈਸਟੋਰੈਂਟ ਜਿਹਾ ਲੱਗਦਾ ਕੋਈ ਨਾ।
ਨਹੀਂ, ਘਰ ਹੀ ਹੈ ਕਿਸੇ ਦਾ, ਨਵਾਂ ਘਰ
ਅੱਛਾ ਘਰ ਆ, ਆਹ ਦੇਖੋ ਜੀ ਘਰ ਕਿੱਦਾਂ ਬੜਾ ਖਤਰਨਾਕ ਘਰ ਬਣਾਇਆ ਬਾਈ।
ਆਪਣੇ ਬੰਬੂ ਕਾਰਡਰ ਦਾ।
ਗੁਰਦੁਆਰੇ ਵਰਗਾ ਬਣਾਇਆ ਨਾ।
ਆਹੋ।
ਹੂੰ ਲੋ ਜੀ, ਪਹੁੰਚ ਹੀ ਚੱਲਿਆ ਮੈਨੂੰ ਲੱਗਦਾ। ਉਹ ਆ ਗਿਆ ਜੀ ਸਾਹਮਣੇ ਦਾ ਬਲੱਫ ਹਿੱਲ ਲੁੱਕ ਆਊਟ, ਇੱਥੇ ਦੇਖ ਸਕਦੇ ਆ। ਉੱਥੇ ਤੁਹਾਨੂੰ ਹੁਣ ਆਪਾਂ ਦਿਖਾਉਣੇ ਆਲੇ ਦੁਆਲੇ ਦਾ ਵਿਊ ਪੂਰਾ ਘੈਂਟ। ਸੱਤ ਤੋਂ ਲੈ ਕੇ ਨੌ ਵਜੇ ਤੱਕ ਕਹਿੰਦੇ ਖੁੱਲ੍ਹਾ, ਕਿ ਨੌ ਤੋਂ ਸੱਤ ਇਦਾਂ ਕੁਛ ਆ। ਇੱਥੇ ਘਰ ਵੀ ਲੋਕਾਂ ਦੇ ਕਾਫੀ ਪੁਰਾਣੇ ਨੇ, ਜਿੱਦਾਂ ਆਪਾਂ ਬਿਲਡਿੰਗ ਦੇਖ ਰਹੇ ਸੀ ਨਾ, ਉਸ ਹਿਸਾਬ ਨਾਲ ਲੋਕਾਂ ਦੇ ਘਰ ਵੀ ਇੱਥੇ ਪੁਰਾਣੇ ਹੀ ਬਣੇ ਆ ਜੀ, ਕਾਫੀ ਟਾਈਮ ਪੁਰਾਣੇ ਲੋਕ ਇੱਥੇ ਵਸੇ ਆ। ਓਕੇ, ਉਹ ਸਾਹਮਣੇ ਆ ਰਿਹਾ ਵਿਊ।
ਇਹ ਪੁਰਾਣਾ ਪੁਰਾਣਾ ਹਿੱਸਾ ਹੈ, ਉਧਰ ਨਵਾਂ ਹਿੱਸਾ ਹੈ।
ਹੂੰ ਹਾਂਜੀ, ਓਕੇ, ਹਾਂਜੀ, ਠੀਕ ਹੈ।
ਉਧਰ ਆਪਾਂ ਕ੍ਰਿਕਟ ਖੇਡਦੇ ਸੀ ਨਾ, ਉਧਰ ਉਹ ਨਵਾਂ ਹਿੱਸਾ ਹੈ।
ਆ ਤੁਸੀਂ ਦੇਖ ਸਕਦੇ ਹੋ ਤਾਂ ਹਿਮਾਚਲ ਵਾਂਗੂ ਬਹੁਤ ਬਰੀਕ ਬਰੀਕ ਇੱਥੇ ਦੀਆਂ ਸੜਕਾਂ ਨੇ ਜੀ, ਬਹੁਤ ਹੀ ਬਚ ਕੇ ਦੇਖੋ ਨਿਕਲਣਾ ਪੈ ਰਿਹਾ। ਅਸੀਂ ਗੱਡੀ ਵੀ ਵੱਡੀ ਆ ਲਿਆਂਦੀ ਆ ਤੇ ਬਹੁਤ ਬਚ ਕੇ ਇੱਥੇ ਗੱਡੀ ਚਲਾਉਣੀ ਪੈਂਦੀ ਆ। ਬਟ ਵਿਊ ਬਹੁਤ ਸੋਹਣਾ ਆ, ਬਹੁਤ ਸੋਹਣੀ ਗੁੱਡ ਵਾਈਬਸ ਆ ਰਹੀਆਂ ਉਰੇ।
ਇੱਦਾਂ ਹੀ ਰੱਖਿਆ।
ਇੱਦਾਂ ਹੀ ਰੱਖੀਏ ਜੀ। ਹੁਣ ਤੁਸੀਂ ਅੱਗੇ ਬਸ ਇੱਕ ਦੋ ਮਿੰਟ ਚ ਸਕਿੰਟ ਚ ਤੁਹਾਨੂੰ ਵਧੀਆ। ਆਏ ਹਾਏ ਹਾਏ ਹਾਏ, ਉਹ ਬੱਲੇ ਸ਼ੇਰਾ, ਆਹ ਕੀ ਵਿਖਾਤਾ ਜੀ, ਇਹ ਤਾਂ ਜੰਨਤ ਹੀ ਆ ਵੀਰੇ। ਸੋ ਇਹਨੂੰ ਕਹਿੰਦੇ ਜੰਨਤ, ਤੁਸੀਂ ਦੇਖ ਸਕਦੇ ਹੋ ਜੀ। ਉੱਪਰੋਂ ਹੁਣ ਥੱਲੇ ਦਾ ਵਿਊ ਤੁਹਾਨੂੰ ਸਾਰੀ ਸਿਟੀ ਆਪਾਂ ਦਿਖਾਉਣੀ ਆ। ਹਾਂਜੀ, ਵਾਹ, ਆਹ ਦੇਖੋ ਜੀ ਇੱਧਰ ਸਮੁੰਦਰ ਦਾ ਵਿਊ, ਇੱਕ ਪਾਸੇ ਤੁਸੀਂ ਸਿਟੀ ਦਾ ਵਿਊ ਦੇਖਿਆ, ਤੇ ਇਹਨੂੰ ਕਹਿੰਦੇ ਆ ਵਿਊ ਪੁਆਇੰਟ। ਇੱਧਰ ਆਪਣੇ ਅੰਕਲ ਜੀ ਹੁਣੇ ਵੀ ਆਏ ਆ ਦੇਖਣ,
ਨਾਲ ਲੈ ਕੇ।
ਤੇ ਆਂਟੀ ਹੋਰਾਂ ਨੂੰ ਲੈ ਕੇ। ਹਾਂਜੀ, ਤੇ ਉਹ ਦੇਖੋ ਸਾਹਮਣੇ ਸ਼ਿਪ ਖੜਾ ਕਿੱਡਾ ਤਕੜਾ। ਹੂੰ ਇੱਥੇ ਲਾ ਲਾਂਗੇ, ਮੈਨੂੰ ਲੱਗਦਾ ਚੱਲੇ ਜਾਂਦੇ। ਪਾਰਕਿੰਗ ਦਾ ਇਹ ਗਲਤੀ ਲਾਈ ਸੀ ਇਹਨਾਂ ਨੇ ਵੀ। ਬਹੁਤ ਸੋਹਣਾ ਵਿਊ ਆ ਜੀ। ਹੁਣ ਉੱਤਰ ਕੇ ਹੁਣ ਬਾਹਰ ਘੁੰਮ ਕੇ ਦਿਖਾਉਂਦੇ। ਇਹ ਹੈਗਾ ਜੀ ਪੋਰਟ, ਜਿੱਥੇ ਕਿ ਆਪਣੇ ਕੰਟੇਨਰ ਦੇਖੋ ਉਤਰਦੇ ਆ, ਜਿਨ੍ਹਾਂ 'ਚ ਸਮਾਨ ਆਉਂਦਾ ਜਾਂਦਾ ਆ, ਤੇ ਸ਼ਿਪ ਆਉਂਦੇ ਵੱਡੇ ਵੱਡੇ ਸਮਾਨ ਡਿਲੀਵਰ ਕਰਨ ਤੇ ਸਮਾਨ ਚੱਕਣ ਜੀ। ਤੇ ਤੁਹਾਨੂੰ ਹੁਣ ਆਲੇ ਦੁਆਲੇ ਆਪਾਂ ਸਾਰਾ ਘੁਮਾ ਕੇ ਤਿੰਨ ਸੌ ਸੱਠ ਵਿਊ ਦਿਖਾਵਾਂਗੇ ਘੈਂਟ ਜੀ ਥਾਂ ਉੱਚੇ ਚੜ੍ਹ ਕੇ। ਤੇ ਤੁਹਾਨੂੰ ਆਪਾਂ ਦਿਖਾਉਂਦੇ ਆ ਜੀ ਸ਼ਹਿਰ ਦਾ ਵਿਊ।
ਬੀਚ ਦੇ ਨਾਲ ਨਾਲ ਸ਼ਹਿਰ ਵਸਿਆ, ਉੱਚੀ ਥਾਂ ਤੋਂ ਹੀ ਦੇਖ ਸਕਦੇ ਆ। ਲੋਕੀ ਇੱਥੇ ਸਨਸੈਟ ਹੋਣ ਦਾ ਵੇਟ ਕਰ ਰਿਹਾ, ਇੰਜੋਏ ਕਰਨਗੇ, ਸਨਸੈਟ ਹੁੰਦਾ ਦੇਖਣਗੇ ਜੀ। ਤੇ ਕੁੱਤੇ ਵੀ ਆਏ ਦੇਖੋ ਆਪਣੇ ਮਾਲਕਾਂ ਨਾਲ ਆਨੰਦ ਲੈਣ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਕਿੱਦਾਂ ਘਰ ਵਸੇ ਨੇ ਜੀ, ਠੀਕ ਆ। ਥੱਲੇ ਵੀ ਹੈਗੇ ਆ, ਉੱਚੇ ਪਹਾੜਾਂ 'ਚ ਵੀ ਵਸੇ ਆ। ਤੇ ਆਹ ਲੋਕੀ ਇੱਥੋਂ ਟਰੈਕਿੰਗ ਕਰਕੇ ਆਉਂਦੇ ਆ ਪੌੜੀਆਂ ਚੜ੍ਹ ਕੇ ਉੱਪਰ ਤੱਕ। ਤੇ ਲੋ ਕਿੰਨਾ ਜ਼ੋਰ ਇਹਨਾਂ ਦਾ ਲੱਗਦਾ ਉੱਤੇ ਚੜ੍ਹਨ ਲਈ। ਤੇ ਉਹ ਦੇਖ ਲਓ ਕਿੰਨੀ ਬਜ਼ੁਰਗ ਆ ਮਾਤਾ। ਤੇ ਸਾਡੇ ਵਾਲੀਆਂ ਬੁੱਢੀਆਂ ਵਿਚਾਰੀਆਂ ਛੇਤੀ ਹਾਰ ਜਾਂਦੀਆਂ। ਤੇ ਉੱਤੇ ਚੜ੍ਹ ਕੇ ਆਈ ਆ ਦੇਖ ਲਓ ਪਹਾੜੀ ਤੇ ਇੱਕ ਤਰ੍ਹਾਂ ਦਾ, ਜਿੱਦਾਂ ਆਪਾਂ ਤੁਹਾਨੂੰ ਗੱਡੀ 'ਚ ਦਿਖਾਇਆ ਨਾ, ਤੁਰ ਕੇ ਆਏ ਆ ਤੇ ਤੁਰ ਕੇ ਇਹਨਾਂ ਨੇ ਹੁਣ ਥੱਲੇ ਜਾਣਾ। ਤੇ ਗੱਲ ਕੀ ਹੈ ਵੀ ਸੋਹਣਾ ਬਹੁਤ ਆ ਵਿਊ, ਬਹੁਤ ਵਧੀਆ ਘੈਂਟ ਨੇ। ਘਰ ਦੇਖੋ ਕਿੰਨੇ ਉੱਚੇ ਬਣੇ ਆ ਤੇ ਇੱਧਰ ਕਿੰਨੇ ਨੀਵੇਂ ਵੀ ਬਣੇ ਆ। ਇੱਧਰ ਤੁਸੀਂ ਦੇਖ ਸਕਦੇ ਹੋ ਵੀ ਪਹਾੜ ਦੀ ਟੀਸੀ ਤੇ ਇਹਨਾਂ ਨੇ ਗਾਰਡਨ ਵੀ ਬਣਾਇਆ, ਬਹੁਤ ਸੋਹਣੇ ਇੱਥੇ ਫੁੱਲ ਲਾਏ ਆ, ਲਵੈਂਡਰ ਵਗੈਰਾ, ਹੋਰ ਕਈ ਭਾਂਤ ਭਾਂਤ ਦੇ ਫੁੱਲ ਤੁਸੀਂ ਦੇਖ ਸਕਦੇ ਆ। ਬਹੁਤ ਸੋਹਣਾ ਵਿਊ ਆ। ਤੇ ਇੱਥੇ ਆਪਾਂ ਤੁਹਾਨੂੰ ਇੱਕ ਘੜੀ ਵੀ ਦਿਖਾਵਾਂਗੇ ਜੀ, ਸਪੈਸ਼ਲ ਇਹਨਾਂ ਦੀ ਗੋਰਿਆਂ ਦੀ ਲਾਈ ਹੋਈ। ਆ ਜਾਓ ਮੇਰੇ ਨਾਲ ਅੰਦਰ। ਦੇਖੋ ਕਿੰਨਾ ਸੋਹਣਾ ਪਾਰਕ ਬਣਿਆ ਜੀ, ਯਾਨੀ ਕਿ ਹਰ ਥਾਂ ਤੇ ਫੁੱਲ ਫੈਸਿਲਿਟੀ ਦਿੰਦੇ ਆ ਗੋਰੇ। ਤੇ ਬਾਹਰਲੇ ਮੁਲਕਾਂ ਦੇ ਵਿੱਚ ਇਹ ਚੀਜ਼ਾਂ ਸਾਨੂੰ ਬਹੁਤ ਸੋਹਣੀਆਂ ਦੇਖਣ ਨੂੰ ਮਿਲ ਜਾਂਦੀਆਂ। ਆਹ ਦੇਖੋ ਜੀ, ਐਲੋਵੀਰਾ ਦਾ ਕਿੱਡਾ ਵੱਡਾ ਲੱਗਿਆ ਪੌਦਾ ਜਾਂ ਕਿ ਮੈਂ ਦਰਖਤ ਕਵਾਂ, ਕਿੱਡੀ ਤਕੜੀ ਚੀਜ਼ ਬਣੀ ਆ। ਬੰਦੇ ਸਾਡੇ ਫੋਟੋ ਸ਼ੂਟ ਕਰਾ ਰਹੇ ਜੀ, ਔਰਾਂ ਕੱਢ ਕੇ ਆਇਆ ਪੂਰੀਆਂ ਵਾਰੀ ਸਿਰ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਗਾਰਡਨ ਦਾ ਅੰਦਰ ਦਾ ਵਿਊ, ਕਿੱਦਾਂ ਇਹਨਾਂ ਨੇ ਬਣਾਇਆ, ਕੀ ਹਿਸਾਬ ਕਿਤਾਬ ਕੀਤਾ ਆ। ਥੋੜਾ ਜਿਹਾ ਐਂ ਉੱਤੇ ਚੜ੍ਹ ਕੇ ਬਿਲਕੁਲ ਸੈਂਟਰ 'ਚ ਅਸੀਂ ਹੁਣ ਪੀਕ ਤੇ ਆ ਗਏ ਹਾਂ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਜੀ, ਅਕਤੂਬਰ ਉੱਨੀ ਸੌ ਉਨਾਨਵੇਂ ਦੇ ਵਿੱਚ ਯਾਨੀ ਕਿ ਬਣਿਆ ਜੀ ਇੱਥੇ। ਦੇਖ ਲਓ ਜੀ, ਉੱਨੀ ਸੌ ਉਨਾਨਵੇਂ ਕਿੰਨਾ ਟਾਈਮ ਪੁਰਾਣਾ ਯਾਨੀ ਕਿ ਬਣਿਆ। ਤੇ ਆਹ ਬਣੀ ਆ ਜੀ ਘੜੀ ਇਹਨਾਂ ਦੀ। ਇਹ ਘੜੀ ਵੀਰ ਜੀ ਕੀ ਦਰਸਾਉਂਦੀ ਆ, ਮਾੜਾ ਤੁਸੀਂ ਚਾਨਣਾ ਪਾ ਦੋਗੇ?
ਨਹੀਂ, ਡਾਇਰੈਕਸ਼ਨ ਦੱਸਦੀ ਆ ਵੀ।
ਤੁਸੀਂ ਤਾਂ ਲੋਕਲ ਹੋ ਇੱਥੋਂ ਦੇ। ਅੱਛਾ, ਡਾਇਰੈਕਸ਼ਨ ਦੱਸਦੀ ਆ।
ਹਾਂ, ਤੁਹਾਡਾ ਆ ਗਿਆ ਆਕਲੈਂਡ
ਅੱਛਾ ਜੀ।
ਟਾਪੂ ਇੱਧਰਲੀ ਸਾਈਡ ਤੇ ਆ।
ਹਾਂ, ਇੱਧਰ ਦੀ ਹੋ ਕੇ ਜਾਣਾ ਜੀ ਅਸੀਂ ਟਾਪੂ ਦੇ ਵਿੱਚੋਂ ਦੀ।
ਹੂੰ ਮਾਰਕ ਹੂੰ ਆਕਲੈਂਡ ਵੀ ਇੱਧਰ।
ਆਕਲੈਂਡ ਵੀ ਲਿਖਿਆ, ਉਹਦੇ ਲਿਖਿਆ ਆਕਲੈਂਡ। ਹੂੰ ਤੇ ਇੱਧਰ ਨੂੰ ਆਪਾਂ ਜਾਣਾ ਜੀ ਵਾਪਸੀ ਫਿਰ ਕੱਲ ਨੂੰ।
ਇਹ ਆ ਗਿਆ ਤੁਹਾਡਾ।
ਹੇਸਟਿੰਗ। ਦੇਖੋ, ਇਹਨਾਂ ਨੇ ਡਾਇਰੈਕਸ਼ਨਾਂ ਦੱਸੀਆਂ ਵੀ ਤੁਸੀਂ ਇੱਥੇ ਖੜੇ ਹੋ ਤੇ ਕਿੱਧਰਲੇ ਪਾਸੇ ਕੀ ਆ, ਜੇ ਤੁਸੀਂ ਸੋਚਦੇ ਹੋ ਤੇ ਸਾਰਾ ਕੁਝ ਤੁਹਾਨੂੰ ਦੱਸ ਰਿਹਾ ਜੀ। ਤੇ ਅੰਕਲ ਜੀ ਵੀ ਸਾਡੇ ਵੀਡੀਓ ਬਣਾ ਰਹੇ ਆ ਤੇ ਤੁਸੀਂ ਦੇਖ ਸਕਦੇ ਹੋ।
ਮੈਂ ਮੈਂ ਪਹਿਲਾਂ ਸੋਚਦਾ ਨਾ ਵੀ ਆਸਟ੍ਰੇਲੀਆ ਤੇ ਇੰਡੀਆ ਸਾਰਾ ਇੱਧਰ ਆ, ਮੈਨੂੰ ਹੁਣ ਬਾਅਦ ਚ ਪਤਾ ਲੱਗਿਆ ਯਾਰ ਘੜੀ ਵੱਲ ਵੇਖ ਵੀ ਇਹ ਸਾਰਾ ਕੁਝ ਇੱਧਰ ਆ।
ਅੱਛਾ ਜੀ, ਓਕੇ, ਲਓ ਸਹੀ ਆ।
ਡਾਇਰੈਕਸ਼ਨ ਬਹੁਤ ਈਸਟ ਵੈਸਟ ਵਾਲੀਆਂ ਮੈਨੂੰ ਨਹੀਂ ਸਮਝ ਆਉਂਦੀ।
ਹੂੰ ਤੇ ਹਾਂਜੀ, ਆ ਇਹਨਾਂ ਨੇ ਬੋਰਡ ਲਾਇਆ, ਦੇਖੋ ਜੀ, ਪੂਰਾ ਸ਼ਹਿਰ ਦਾ ਵਿਊ ਦਿਖਾਇਆ ਪੁਰਾਣਾ, ਉੱਨੀ ਸੌ ਸੰਤਾਲੀ ਦੇ ਵਿੱਚ ਕਿੱਦਾਂ ਦਾ ਦਿਸਦਾ ਸੀ।
ਆ ਦੇਖੋ ਸ਼ਹਿਰ ਦਿਖਾਇਆ।
ਤੇ ਉੱਨੀ ਸੌ ਇਕੱਤੀ ਦੇ ਵਿੱਚ ਕਹਿੰਦੇ ਇੱਥੇ ਭੁਚਾਲ ਆਇਆ ਸੀ, ਜਿਹਦੇ ਨਾਲ ਡੈਮੇਜ ਹੋਇਆ ਸੀਗਾ, ਤੇ ਉਸ ਤੋਂ ਬਾਅਦ ਇਹਨਾਂ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਸਾਰਾ ਫੇਰ ਰੈਨੋਵੇਟ ਕੀਤਾ ਤੇ ਇਹਨੂੰ ਪ੍ਰੋਪਰਲੀ ਫੇਰ ਬਣਾਇਆ, ਜਿਹਦੇ ਚ light house, signal, coastal defence ਤੇ ਰੇਡੀਓ ਟਾਵਰ ਐਂਡ ਇਹ ਸਾਰੀਆਂ ਚੀਜ਼ਾਂ ਇਹਨਾਂ ਨੇ ਇੱਥੇ ਲਾਈਆਂ, ਤੇ ਜਿਹਦਾ ਹੁਣ ਅੱਜ ਲੋਕ ਆਨੰਦ ਮਾਣ ਰਹੇ ਤੇ ਤੁਸੀਂ ਵੀ ਵੀਡੀਓ ਵਿੱਚ ਦੇਖ ਰਹੇ ਹੋ ਤੇ ਇਹਦਾ ਆਨੰਦ ਲੈ ਰਹੇ ਹੋ ਜੀ।
ਉੱਨੀ ਸੌ ਛਪੰਜਾ।
ਹਾਂਜੀ ਅੰਕਲ ਜੀ, ਤੁਸੀਂ ਵੀ ਕੋਈ ਪਾਓ ਚਾਨਣਾ ਮਾੜਾ ਮੋਟਾ, ਕਿੱਦਾਂ ਦਾ ਲੱਗਾ ਤੁਹਾਨੂੰ ਇੱਥੇ ਆ ਕੇ?
ਬਹੁਤ ਵਧੀਆ ਲੱਗਾ।
ਸੋਹਣਾ ਲੱਗਾ? ਪਹਿਲੀ ਵਾਰ ਤੁਸੀਂ Napier ਆਏ ਹੋ, ਵਧੀਆ ਲੱਗਾ ਤੁਹਾਨੂੰ?
ਬਹੁਤ ਬਹੁਤ ਵਧੀਆ, ਰੂਹ ਖੁਸ਼ ਹੋ ਗਈ ਦੇਖ ਕੇ ਵੀਰ।
ਮੌਸਮ ਵੀ ਪੂਰਾ ਵਧੀਆ ਜੀ। ਦੇਖੋ, ਕੱਲ ਹਨੇਰੀ ਚੱਲ ਰਹੀ ਸੀ ਤੇ ਅੱਜ ਰੱਬ ਨੇ ਵੀ ਫੈਨ ਠਰਮਾ ਲਾਤਾ ਵਧੀਆ। ਤੇ ਤੁਸੀਂ ਘੁੰਮਣਾ ਤੇ ਵਧੀਆ ਘੁੰਮ ਲਓ। ਹੁਣ ਸਨਸੈਟ ਵੀ ਥੋੜੇ ਚਿਰ ਚ ਹੋਣ ਵਾਲਾ ਹੀ ਆ, ਜੇ ਅਸੀਂ ਥੋੜਾ ਚਿਰ ਇੱਥੇ ਰੁਕੇ ਤੁਹਾਨੂੰ ਸਨਸੈਟ ਵੀ ਦਿਖਾਈ ਦਿਆਂਗੇ। ਹੁਣ ਆਪਾਂ ਜਾ ਰਹੇ ਹਾਂ ਜੀ ਥੱਲੇ ਨੂੰ ਭੀੜੀਆਂ ਭੀੜੀਆਂ ਗਲੀਆਂ ਚੋਂ। ਇੱਥੇ ਰਸਤਾ ਤਾਂ ਵੈਸੇ ਵੈਸੇ ਫਿਰ ਰੁਕਣਾ ਕਿੱਥੇ? ਤੇ ਰੁਕਣ ਨੂੰ ਤਾਂ ਥਾਂ ਹੈ ਨਹੀਂ ਸੀ ਵੈਸੇ, ਉਹ ਕਹਿੰਦੇ ਇੱਕ ਪਾਸੇ ਰੁਕਣਾ ਹੈ ਨਾ।
ਹੂੰ।
ਇਦਾਂ ਅੰਦਾਜ਼ਾ ਜਿਹਾ ਹੀ ਆ।
ਹੂੰ, ਤਾਂ ਕਜੇ ਜੀ ਚੱਲ ਗਿਆ, ਚੱਲ ਗਿਆ।
ਹੂੰ ਤੇ Napier ਦੀਆਂ ਭੀੜੀਆਂ ਗਲੀਆਂ ਵਿੱਚ ਐਂ ਦੇਖ ਲਓ ਕਿੱਦਾਂ ਰਹਿੰਦੇ ਲੋਕ। ਝੰਡੇ ਵੀ ਲਾਏ ਅਗਲਿਆਂ ਨੇ, ਭਾਂਤ ਭਾਂਤ ਦੇ ਝੰਡੇ ਲਾਏ।
Napier ਦਾ ਸ਼ਹਿਰ ਆ, ਮਾੜਾ ਨਹੀਂ ਕਹਿਣਾ।
ਪੂਰਾ ਘੈਂਟ ਸ਼ਹਿਰ ਆ ਵੀਰ,
ਇਹ ਸ਼ਹਿਰ ਨੂੰ ਮਾੜਾ ਨਹੀਂ ਕਹਿਣਾ।
ਪੂਰਾ ਪੂਰਾ ਗੱਲਬਾਤ ਭਰਾ।
ਪੂਰੀ ਗੱਲਬਾਤ।
ਗੱਲ ਜਿਹੜੇ ਬੰਦੇ ਰਹਿੰਦੇ ਉਹਨਾਂ ਦੀ ਪੂਰੀ ਗੱਲਬਾਤ।
ਇਹਦੇ ਨਾਲ ਤਾਂ ਸ਼ਹਿਰ ਹੀ ਨਹੀਂ ਅੱਛਾ ਲੱਗਦਾ। ਸੋਹਣੇ ਰਾਹ ਆ, ਪੱਧਰੇ ਪੱਤੇ, ਕੋਈ ਮੋੜ ਨਹੀਂ ਤਿੱਖਾ ਕੋਈ।
ਲੈ ਸਿੱਧਾ ਸਿੱਧਾ। ਲੋ ਜੀ, ਆਹ ਤੁਸੀਂ ਰੋਡ ਦੇਖੋ ਕਿੰਨਾ ਥੱਲੇ ਨੂੰ ਨੀਵਾਂ ਜਾਂਦਾ। ਇਹਦਾ ਵੀ ਨਾਮ ਹੋਊ ਕੁਝ ਸਪੈਸ਼ਲ ਹੈ ਨਾ ਰੋਡ ਦਾ ਮੈਨੂੰ ਲੱਗਦਾ। ਹਾਈ ਸਟੀਪ ਉੱਥੇ ਡਨੇਡਨ ਦੇ ਵਿੱਚ ਹੈਗਾ ਇਦਾਂ ਦਾ ਰੋਡ ਤੇ ਪੂਰਾ ਐਂ ਜਾਂਦਾ ਉੱਤੇ ਤੱਕ।
ਹੂੰ।
ਤੇ ਦੁਨੀਆ ਦੀ ਸਟੀਪੈਸਟ ਆ, ਸੌਰੀ, ਨਿਊਜ਼ੀਲੈਂਡ ਦੀ ਸਟੀਪੈਸਟ ਸੜਕ ਆ।
ਓਕੇ।
ਫਿਰ ਇਹ ਤੁਸੀਂ ਦੇਖਿਆ ਜੀ ਅੱਜ ਆਪਣੇ ਨਾਲ Napier ਦਾ ਟ੍ਰਿਪ, ਜਿਹੜਾ ਕਿ ਤੁਹਾਨੂੰ ਆਪਾਂ ਨਾ ਬਾਹਲਾ ਲਮਕਾਉਂਦੇ ਹੋਏ ਮੋਟਾ ਮੋਟਾ ਸਾਰਾ ਵਧੀਆ ਚੀਜ਼ਾਂ ਤੁਹਾਨੂੰ ਦਿਖਾ ਦਿੱਤੀਆਂ ਨੇ। ਹੋਪ ਕਿ ਤੁਹਾਨੂੰ ਪਸੰਦ ਆਇਆ ਹੋਊਗਾ ਤੇ ਇਦਾਂ ਦੀ ਹੋਰ ਵੀਡੀਓ ਦੇਖਣ ਲਈ ਚੈਨਲ ਸਬਸਕ੍ਰਾਈਬ ਕਰੋ ਜੀ, ਸ਼ੇਅਰ ਕਰਨਾ ਨਾ ਭੁੱਲਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। Thank you very much.